ਜੈ ਭੀਮ।
ਜੈ ਭਾਰਤ।
ਮੈਨੂੰ ਜੱਸਲ ਸਾਹਿਬ ਦਾ ਫੋਨ ਆਇਆ, ਸਾਡੇ ਗਿੱਦੜਬਾਹਾ ਧਾਮੀ ਜੀ, ਮੈਂ ਮੁਕਤਸਰ ਐਸਐਸਪੀ ਰਿਹਾ, ਉਦੋਂ ਦਾ ਪਿਆਰ ਰਿਹਾ ਉਹਨਾਂ ਨਾਲ। ਇੰਨਾ ਟਾਈਮ ਨਹੀਂ, ਮੈਂ ਆਪਣੇ ਇੰਟਰੋਡਕਸ਼ਨ, ਮੈਂ ਚਾਰ ਜ਼ਿਲ੍ਹੇ 'ਚ ਐਸਐਸਪੀ ਰਿਹਾ ਤੇ ਜਿੱਥੇ ਵੀ ਰਿਹਾ ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਗਰੀਬ ਬੰਦਿਆਂ ਨੂੰ ਜਾਂ ਆਪਣੇ ਐਸਸੀ ਸਮਾਜ ਨੂੰ ਜਾਂ ਬੀਸੀ ਸਮਾਜ ਨੂੰ ਹੀ ਮੈਂ ਜ਼ਿਆਦਾ ਪ੍ਰੈਫਰੈਂਸ ਦਿੱਤੀ। ਉਸ ਟਾਈਮ ਜਦੋਂ ਤੁਸੀਂ ਇਹ ਪੋਸਟਾਂ ਤੇ ਹੁੰਦੇ ਹੋ ਤਾਂ ਤੁਹਾਨੂੰ ਸਭ ਨੂੰ ਇੱਕ ਸਾਥ ਦੇਖਣਾ ਚਾਹੀਦਾ ਤੇ ਜੋ ਤੁਹਾਡੀ ਡਿਊਟੀ ਬਣਦੀ ਹੈ, ਡਿਊਟੀ ਕਿਹਨੇ ਦਿੱਤੀ ਹੈ? ਬਾਬਾ ਭੀਮ ਰਾਓ AMBADKar ਜੀ। ਜੇ ਜੀ ਅਸੀਂ ਇੱਥੇ ਹੈਗੇ ਆ ਤਾਂ ਸਿਰਫ ਜਿਹਦੀ ਬਦੌਲਤ ਹੈ, ਉਹ ਸਾਨੂੰ ਯਾਦ ਰੱਖਣਾ ਚਾਹੀਦਾ। AMBADKar ਸਾਹਿਬ ਨੇ ਵੀ ਇਹੀ ਕਿਹਾ ਸੀ ਕਿ pay to back to society। ਜਿੰਨਾ कहते हैं ना कि मोहब्बत का अफसाना ज़मीन से आसमां तक है, मोहब्बत का अफसाना ज़मीन से आसमां तक है, देख सकता है वो वहीं तक जिसकी नज़र जहाँ तक। ਸਾਡੇ AMBADKar ਸਾਹਿਬ ਨੂੰ ਇਹ ਹੈ ਵੀ ਜੋ ਉਹਨਾਂ ਨੇ ਸਾਨੂੰ ਦਿੱਤਾ, ਅਸੀਂ ਅੱਜ ਇੱਥੇ ਪਹੁੰਚ ਗਏ, ਪਰ ਸਾਡਾ ਅੱਗੇ ਫਰਜ਼ ਬਣਦਾ ਵੀ ਅਸੀਂ ਕਿੱਦਾਂ ਪਹੁੰਚੇ, ਅਸੀਂ ਇੱਕ ਕਲਾਸ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ। ਬੜਾ ਵਧੀਆ ਬੋਲ ਕੇ ਗਏ ਬੱਬਲ ਸਾਹਿਬ ਹੋਣੀ, ਸੋਤਾ ਸਾਹਿਬ ਨੇ ਬੜੇ ਅੱਛੀਆਂ ਗੱਲਾਂ ਕਰੀਆਂ, ਜੱਸਲ ਸਾਹਿਬ ਨੂੰ ਅਸੀਂ ਸੁਣਦੇ ਰਹਿੰਦੇ ਹਾਂ। ਹੁਣ 70 75 ਸਾਲ ਹੋ ਗਏ ਸਾਡੀ ਦੇਸ਼ ਨੂੰ ਆਜ਼ਾਦ। ਹੁਣ ਜਿਹੜੀ ਚੀਜ਼ ਹੈ ਅਨਟੱਚੇਬਿਲਿਟੀ ਖਤਮ ਹੋ ਗਈ, ਹੁਣ ਸ਼ੁਰੂ ਹੋ ਗਈ ਜੈਲਸੀ। ਪਹਿਲਾਂ ਅਨਟੱਚੇਬਿਲਿਟੀ ਸਾਡੇ ਜਿਹੜੀਆਂ ਬਸਤੀਆਂ ਸੀ, ਅਸੀਂ ਉੱਥੇ ਰਹਿੰਦੇ ਹੁੰਦੇ ਸੀ। ਜਿਹੜੀ ਸਾਡੀ ਯੂਨਿਟ 'ਚ ਪ੍ਰੋਬਲਮ ਆ ਰਹੀ ਹੈ ਨਾ, ਅੱਜ ਆਪਾਂ ਦੱਸ ਰਹੇ ਹਾਂ, ਆਪਣੀ ਸ਼ਿਕਾਇਤ ਵੀ ਹੈ ਵੀ ਸਾਨੂੰ ਕੋਈ ਲਾਈਕ ਨਹੀਂ ਕਰ ਰਿਹਾ, ਅਸੀਂ ਇਕੱਠੇ ਨਹੀਂ ਹੋ ਰਹੇ, ਸਾਡੀ ਯੂਨਿਟੀ ਨਹੀਂ ਬਣ ਰਹੀ। ਸਭ ਤੋਂ ਵੱਡਾ ਕਾਰਨ ਹੈ ਜੋ ਮੈਂ ਮਹਿਸੂਸ ਕਰ ਰਿਹਾ ਵੀ ਪਹਿਲਾਂ ਸਾਡੇ ਬਸਤੀਆਂ ਹੁੰਦੀਆਂ ਸੀ, ਸਾਨੂੰ ਕਿਤੇ ਜਾਣਾ ਨਹੀਂ ਪੈਂਦਾ ਸੀ ਵੀ ਅਸੀਂ ਯੂਨਿਟੀ ਕਰੀਏ, ਅਸੀਂ ਇਕੱਠ ਕਰੀਏ। ਇਹ ਕੀ ਹੈ ਜੀ, ਆਪਣੇ ਗੁਰੂ ਰਵਿਦਾਸ ਬਸਤੀ ਹੈ, ਬੂਟਾ ਮੰਡੀ ਹੈ, ਵਾਲਮੀਕ ਬਸਤੀ ਹੈ, ਅਵਲਾਂ ਤਾਂ ਬਸਤੀਆਂ ਅਸੀਂ ਕਹਿੰਦੇ ਸੀ, ਇਹ ਤਾਂ ਹੋਰੀ ਨਾਂ ਤੋਂ ਬੋਲੀ ਜਾਂਦੇ ਸੀ। ਤੇ ਉਹ ਜਿਹੜੇ 50 ਸਾਲ ਤੋਂ ਅੱਜ ਲੋਕ ਉੱਪਰ ਹੋ ਗਏ, ਉਹ ਜਜ਼ਬਾ ਇਸ ਕਰਕੇ ਤੁਹਾਡੇ ਨਾਲ ਨਹੀਂ ਆਇਆ। ਤੁਹਾਡੀਆਂ ਹੱਡ ਬੀਤੀਆਂ ਸਾਡੇ ਤੱਕ ਤਾਂ ਬੀਤੀਆਂ। ਅਸੀਂ ਜਦੋਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ ਤਾਂ ਮਾਸਟਰ ਨੇ, ਪ੍ਰਿੰਸੀਪਲ ਨੇ ਖੜਾ ਕਰਨਾ, ਖੜਾ ਹੋ, ਜਿਹਨਾਂ ਦੀ ਫੀਸ ਮਾਫ। ਫੀਸ ਮਾਫ ਕਿਹਨਾਂ ਦੀ ਹੁੰਦੀ ਸੀ? ਉਹ ਆਪਣੀ ਹੀ ਹੁੰਦੀ ਸੀ। ਜਦੋਂ ਸਾਨੂੰ ਪੂਰੀ ਕਲਾਸ 'ਚੋਂ ਖੜਾ ਕਰਿਆ ਜਾਂਦਾ ਸੀ ਵੀ ਖੜੇ ਹੋ, ਜਿਨ੍ਹਾਂ ਦੀ ਫੀਸ ਮਾਫ ਹੈ, ਜਿਨ੍ਹਾਂ ਦੇ ਵਜ਼ੀਫੇ ਲੈਣੇ ਆ, ਸਾਨੂੰ ਕੌਨਫੀਡੈਂਸ ਉੱਥੋਂ ਆਉਂਦਾ ਸੀ। ਉੱਥੋਂ ਸਾਨੂੰ ਕੌਨਫੀਡੈਂਸ ਆਉਂਦਾ ਸੀ, ਅਸੀਂ 50 ਬੰਦੇ 'ਚ ਖੜੇ ਹੋ ਗਏ, 20 'ਚ ਖੜੇ ਹੋ ਗਏ, ਤਾਂ ਜਿਹੜੇ ਡਰਪੋਕ ਹੁੰਦੇ ਸੀ ਉਹ ਬਹਿ ਜਾਂਦੇ ਸੀ, ਯਾਰ ਮੇਰਾ ਪਤਾ ਨਾ ਲੱਗ ਜੇ, ਮੈਂ ਬਾਅਦ 'ਚ ਮਿਲਾਂਗਾ, ਉੱਦਾਂ ਮਿਲਾਂਗਾ। ਲੇਕਿਨ ਜੋ ਸੱਚਾਈ ਹੈ, ਮੈਂ ਥੋੜਾ ਜਿਹਾ ਭੜਕ ਰਿਹਾ ਜੱਸਲ ਸਾਹਿਬ, 2 ਮਿੰਟ 'ਚ, ਪਰ ਕਿਉਂਕਿ ਅਸੀਂ ਲੰਬਾ ਚੱਲਣਾ, ਜੇ ਇੱਥੇ ਆ ਗਏ ਬੰਦੇ, ਸਮਝੋ ਜਿਹੜੇ ਇੱਥੇ ਆ ਗਏ, ਇਹ ਤਾਂ ਆਪਣੇ ਹੈ ਹੀ ਨਹੀਂ, ਕਿਉਂਕਿ ਕਹਿੰਦੇ ਨਾ, जिसकी रूह सहमत नहीं, वहाँ उसकी रहमत नहीं। ਅਸੀਂ ਜੇ ਇੱਥੇ ਆਏ ਹਾਂ ਤਾਂ ਅਸੀਂ ਆਪਣੀ ਰੂਹ ਆਪਣੀ ਲੈ ਕੇ ਆਏ ਹਾਂ, ਅਸੀਂ ਕੁਝ ਬਣਨ ਆਏ, ਅਸੀਂ ਕਰਨ ਆਏ ਹਾਂ। ਸਮਾਜ ਦੇ ਪ੍ਰਤੀ ਜਿਸ ਬੰਦੇ ਨੂੰ ਦਰਦ ਹੈ, ਉਹ ਅੱਜ ਦੀ ਘੜੀ 'ਚ, ਅੱਜ ਦੀ ਠੰਡ 'ਚ ਇੱਥੇ ਹੈ। ਮੈਂ ਕੁਝ ਜ਼ਿਆਦਾ ਦੱਸਦਾਗਾ ਜਾਂ ਨਹੀਂ ਦੱਸਦਾਗਾ, ਪਰ ਗੱਲ ਇਹ ਹੈ, ਇੱਕ ਦੂਜੇ ਨਾਲ ਅਸੀਂ ਕਿਸ ਤਰ੍ਹਾਂ ਉਹਨੂੰ ਪੋਜ਼ਿਟਿਵ ਲੈ ਕੇ ਜਾਈਏ, ਕਿਸ ਤਰ੍ਹਾਂ ਅਸੀਂ ਅੱਗੇ ਵਧਣਾ। ਹੁਣੇ ਬੜੀ ਅੱਛੀ ਗੱਲ ਕਰਕੇ ਹਟੇ ਵੀ ਆਪਾਂ ਨੂੰ ਬੱਚਿਆਂ ਨੂੰ ਕਿੱਦਾਂ ਸਮਝਾਈਏ। ਰਮਾਇਣ ਦੀ ਵੀ ਗੱਲ ਚੱਲੀ ਹੈ। ਮੈਂ ਅਕਸਰ ਰਮਾਇਣ ਦੀ ਕਹਿੰਦਾ ਹੁੰਦਾ, ਜੇ ਬੱਚੇ ਨਹੀਂ ਸਮਝਦੇ, ਬੱਚਿਆਂ ਨੂੰ ਕਹੋ ਵੀ ਤੁਹਾਨੂੰ ਸ਼ਕਤੀ ਕਿੱਦਾਂ ਮਿਲਦੀ। ਰਮਾਇਣ 'ਚ ਤੁਸੀਂ ਕਾਫੀ ਕੁਝ ਤਾਂ ਦੱਸਿਆ। ਮੈਂ ਰਮਾਇਣ ਨੂੰ ਪੋਜ਼ਿਟਿਵ ਵੇ ਨਾਲ ਲੈ ਕੇ ਚੱਲਦਾ। ਜੇ AMBADKar ਆਪਣੇ ਮੇਘਨਾਥ ਨੇ ਯੱਗ ਕਰਿਆ ਸੀ, ਉਹਨੂੰ ਕਿਹਾ ਵੀ ਤੂੰ ਯੱਗ ਕਰ ਤੇ ਤੇਰੇ ਕੋਲ ਉਹ ਸ਼ਕਤੀ ਆਉਣਗੀਆਂ ਤੇ ਸ਼ਕਤੀਆਂ ਦੇ ਬਾਅਦ ਜਦੋਂ ਰਾਮ ਨੂੰ ਲਕਸ਼ਮਣ ਨੂੰ ਮਾਰਨ ਜਾਏਗਾ ਤਾਂ ਤੁਸੀਂ ਜਿੱਤ ਜਾਓ। ਉਹ ਜਦੋਂ ਯੱਗ ਕਰਨ ਗਿਆ ਤਾਂ ਉਸ ਦਾ ਜਿਹੜਾ ਯੱਗ ਸੀ ਉਹ ਖਰਾਬ ਕੀਤਾ ਗਿਆ ਹਨੂਮਾਨ ਦਾ, ਜੇ ਤੁਹਾਨੂੰ ਯਾਦ ਹੈ। ਕੁੰਭਕਰਨ ਇੰਨਾ ਸ਼ਕਤੀਵਾਨ ਸੀ ਕਿ ਉਸ ਨੂੰ ਵਰਦਾਨ ਸੀ ਵੀ ਜਦੋਂ ਇੰਦਰ ਨੇ ਇੰਨੀ ਜ਼ਿਆਦਾ ਸ਼ਕਤੀ ਹੈ, ਇੰਨੀ ਜ਼ਿਆਦਾ ਉਹਨੇ ਪੂਜਾ ਕਰੀ, ਤਾਂ ਜਦੋਂ ਉਹਨੂੰ ਕਹਿਣ ਲੱਗੇ ਵੀ ਤੂੰ ਇੰਦਰ ਨੂੰ ਵੀ ਦੱਸ ਵੀ ਤੂੰ ਜਾ ਕੇ ਕੀ ਤੈਨੂੰ ਚਾਹੀਦਾ। ਉਹ ਕੁੰਭਕਰਨ ਨੇ ਇੰਨੀ ਜ਼ਿਆਦਾ ਜਦੋਂ ਆਪਣੀ ਤਪੱਸਿਆ ਨਾਲ, ਤਾਂ ਉਹ ਉਹਦੇ ਮਨ 'ਚ ਉਹਨੇ ਮੰਗਣਾ ਸੀ ਇੰਦਰ ਆਸਣ ਕੁੰਭਕਰਨ ਨੇ। ਤਾਂ ਇੰਦਰ ਸਰਸਵਤੀ ਦੇ ਕੋਲ ਗਿਆ ਵੀ ਸਰਸਵਤੀ ਮਾਤਾ ਜੀ, ਇਹ ਤਾਂ ਕੁੰਭਕਰਨ ਨੇ ਤਾਂ ਮੇਰਾ ਆਸਨ ਲੈ ਲੈਣਾ। ਉਹਨੇ ਇੰਨੀ ਜ਼ਿਆਦਾ ਭਗਤੀ ਕਰ ਲਈ, ਇੰਨੀ ਜ਼ਿਆਦਾ ਸਟੱਡੀ ਕਰ ਲਈ, ਇੰਨੀ ਜ਼ਿਆਦਾ ਮਿਹਨਤ ਕਰ ਲਈ, ਪਰ ਮੇਰਾ ਆਸਨ ਬਚਾਓ। ਉਹ ਜਦੋਂ ਉਹ ਕੁੰਭਕਰਨ ਇੰਦਰ ਮੰਗਣ ਲੱਗਿਆ, ਉਹਦੇ ਮੂੰਹੋਂ ਨੀਂਦਰ ਨਿਕਲ ਗਈ। ਇਹ ਕਾਰਨ ਹੈ ਕਹਿੰਦੇ ਉਹ 6-6 ਮਹੀਨੇ ਸੁੱਤਾ ਰਹਿੰਦਾ, 6-6 ਮਹੀਨੇ ਜਾਗਦਾ। ਪਰ ਹੋਇਆ ਕੀ? ਹੋਇਆ ਤਾਂ ਮਿਹਨਤ ਨਾਲ ਹੀ ਹੈ, ਹੋਇਆ ਤਾਂ ਉਹਦੀ ਤਪੱਸਿਆ ਨਾਲ ਹੀ ਹੈ ਨਾ। ਅਸੀਂ ਵੀ ਆਪਣੇ ਬੱਚਿਆਂ ਨੂੰ ਇਹ ਦੱਸੀਏ ਵੀ ਅਸੀਂ ਜਿਹੜਾ ਹੈਗਾ ਆਪਣਾ ਮਿਹਨਤ ਕਰੀਏ, ਕਿਉਂਕਿ ਮਾਈਂਡ ਇੰਟੈਲੀਜੈਂਟ ਕੌਣ ਹੈ? Intelligent mean who use his mind. ਆਪਣੇ ਮਾਈਂਡ ਨੂੰ ਯੂਜ਼ ਕਰਨਾ ਹੀ ਇੰਟੈਲੀਜੈਂਸ। ਬੜੇ ਬੜੇ ਸਾਇੰਟੀਫਿਕ, ਬਹੁਤ ਬਹੁਤ ਸਾਇੰਸ ਆਈਆਂ ਜਿਨ੍ਹਾਂ ਨੇ ਦੱਸਿਆ ਵੀ ਦੱਸੋ ਮਾਈਂਡ 'ਚ ਕੀ ਫਰਕ ਹੈ। ਸਿਰਫ ਸੋਚ ਦਾ ਹੀ ਫਰਕ ਹੈ ਨਾ। ਜੇ ਤੁਸੀਂ ਮਾਈਂਡ ਨੂੰ ਯੂਜ਼ ਕਰੋਗੇ ਤਾਂ ਤੁਸੀਂ ਅੱਗੇ ਵਧੋਗੇ। ਅੱਜ ਸੋਸ਼ਲ ਯੂਨਿਟ 'ਚ ਮੈਂ ਆਪਣੇ ਬੇਟੇ ਨੂੰ ਸਪੈਸ਼ਲ ਲੈ ਕੇ ਆਇਆ।
ਠੀਕ ਹੈ, ਮੇਰੇ 'ਚ ਜਜ਼ਬਾ ਮੈਂ ਫੇਸ ਕਰਿਆ, ਅਸੀਂ ਰਫ ਐਂਡ ਟਫ ਸੀ ਬਣ ਗਏ। ਅੱਜ ਜਿਹੜਾ ਸਮਾਜ ਵੀ ਸਾਨੂੰ ਐਕਸੈਪਟ ਨਹੀਂ ਕਰਦਾ, ਉਹ ਕਹਿੰਦੇ, ਉਹ ਉਹਨਾਂ ਦੀ ਆਪਣੀ ਸੋਚ ਹੈ। ਉਹ ਕਹਿੰਦੇ ਦੇਖੋ ਜੀ, ਪਹਿਲਾਂ ਤਾਂ ਇਹਨਾਂ ਨੇ ਪੋਸਟਾਂ ਨਹੀਂ ਇੰਜੋਏ ਕਰਿਆ, ਐਸਐਸਪੀ ਲੱਗੇ ਰਹੇ, ਡੀਐਸਪੀ ਲੱਗੇ ਰਹੇ, ਹੁਣ ਇਹ ਸਾਡੇ ਇੱਧਰ ਆ ਗਏ। ਉਹਨਾਂ ਦੇ ਮਨਾਂ 'ਚ ਹੋਰ ਆ ਜਾਂਦੇ, ਪਤਾ ਨਹੀਂ ਇੱਧਰ ਆ ਕੇ ਅਸੀਂ ਕੀ ਸਰਪੰਚੀ ਲੈਣੀ ਹੈ, ਕੀ ਲੈਣੀ ਹੈ, ਕੀ ਨਹੀਂ ਲੈਣਾ। ਇਹ ਸਾਡੇ ਜਦੋਂ ਤੱਕ ਨੈਗੇਟਿਵਿਟੀ ਸਾਡੇ ਅੰਦਰ ਇੱਕ ਦੂਜੇ ਦੇ ਪ੍ਰਤੀ ਜਿਹੜੀਆਂ ਭਰੀਆਂ ਹੋਈਆਂ, ਜਦੋਂ ਤੱਕ ਇਹ ਨਹੀਂ ਜਾਂਦੀਆਂ, ਉਦੋਂ ਤੱਕ ਅਸੀਂ ਇਕੱਠੇ ਨਹੀਂ ਹੋ ਸਕਦੇ। ਇੱਕ ਆਪਣੇ ਆਪ ਨੂੰ ਮੈਂ ਹੁਣ ਰਿਕੁਐਸਟ ਕਰਾਂਗਾ, ਰਿਸਟ੍ਰਿਕਟ ਨਾ ਕਰੀਏ। ਮੈਂ ਕੈਪਟਨ ਸਾਹਿਬ ਨੂੰ ਪੁੱਛਿਆ, ਪਰ ਉਹਨਾਂ ਨੇ ਮੈਨੂੰ ਸਹੀ ਪੋਜ਼ਿਟਿਵ ਜਵਾਬ ਦਿੱਤਾ ਕਿ ਅਸੀਂ ਇਹਦੇ 'ਚ ਅਦਰਸ ਕਾਸਟ ਵਾਲੇ ਵੀ ਮੈਂਬਰਸ ਲੈ ਸਕਦੇ ਹਾਂ, ਕਿਉਂਕਿ ਸੋਸ਼ਲ ਜਿੱਦਾਂ ਹੁਣ 800 ਆਪਣੇ ਸਬਸਕ੍ਰਾਈਬਰ ਆਏ, 800 ਤਾਂ ਇੱਕ ਦਿਨ ਚ ਹੋ ਜਾਂਦੇ ਆ। ਅੱਜ ਤੁਸੀਂ ਰਿਸੈਪਸ਼ਨ ਪਾਰਟੀ ਰੱਖ ਲਓ ਅਗਲੇ ਐਤਵਾਰ, 800 ਤੋਂ ਹੀ ਵੱਧ ਆ ਜਾਣਗੇ। ਸਿਰਫ ਕਿ ਅੱਜ ਕੱਲ੍ਹ ਦਾ ਕਾਰਡ ਵੀ ਨਹੀਂ ਕੋਈ ਦਿੰਦਾ, WhatsApp ਤੇ ਕਾਰਡ ਦੇ ਦਿੰਦੇ ਵੀ ਆਓ ਜੀ, ਮੈਂ ਇੰਨੀ ਤਰੀਕ ਨੂੰ ਰਿਸੈਪਸ਼ਨ ਰੱਖੀ ਹੈ ਤੇ ਆ ਜਾਓ, ਤੇ ਆਪਣਾ 1000 ਵੀ ਆ ਜਾਂਦੇ ਆ, 2000 ਵੀ ਆ ਜਾਣਗੇ, ਪਰ ਪਲੇਟ ਦੇ ਉੱਪਰ ਡਿਪੈਂਡ ਕਰਦਾ ਸੀ ਕਿੰਨੀ ਦੇ। ਮੈਂ ਸਪੈਸ਼ਲ ਧੰਨਵਾਦ ਕਰਦਾ, ਮੇਰੇ ਕੁਲੀਗ ਹੈ, ਮੇਰੇ ਦੋਸਤ ਹੈ ਜਤਿੰਦਰ ਸ਼ਰਮਾ ਜੀ, ਇਹ ਹਿਊਮਨ ਸਰਵਿਸ ਸੁਸਾਇਟੀ ਕਰ ਰਹੇ ਆ, ਜਿਹਦੇ ਚ 60-70% ਐਸਸੀ ਨੇ। ਇਹਨਾਂ ਨੇ ਮੈਨੂੰ ਕਿਸੇ ਫੰਕਸ਼ਨ 'ਚ ਬੁਲਾਇਆ ਸੀ ਤੇ ਮੈਂ ਉੱਥੇ ਗਿਆ ਤੇ ਇਹਨਾਂ ਨੇ ਸਾਨੂੰ ਆਪਣਾ, ਮੈਂ ਕਿਹਾ ਸਾਨੂੰ ਕੋਈ ਪੋਸਟ ਦੀ ਲੋੜ ਨਹੀਂ, ਪਰ ਫਿਰ ਵੀ ਇਹਨਾਂ ਨੇ ਇੱਕ ਮਾਣ ਦੇ ਤੌਰ ਤੇ, ਇੱਕ ਟੋਕਨ ਆਫ ਰਿਸਪੈਕਟ ਕਹਿ ਲਓ, ਲਵ ਕਹਿ ਲਓ, ਸਾਨੂੰ ਆਪਣਾ ਮੈਂਬਰ ਬਣਾਇਆ। ਫਿਰ ਸਾਡੇ ਬਾਰ ਦੇ ਸੈਕਟਰੀ ਰਹੇ ਆ ਮਿਸਟਰ ਸੁਖਵਿੰਦਰ ਸਿੰਘ ਬੱਲ, ਐਡਵੋਕੇਟ ਹੈ ਇੱਥੇ ਪਟਿਆਲੇ। ਉਹ ਵੀ ਜਨਰਲ ਕੈਟੇਗਰੀ ਦੇ ਬੇਸ਼ੱਕ ਬਿਲੋਂਗ ਕਰਦੇ ਆ, ਪਰ ਪਹਿਲਾਂ ਵੀ ਜਦੋਂ AMBADKar ਜੀ ਇਕੱਲੇ ਨਹੀਂ, ਇਕੱਲੇ ਉਹਨਾਂ ਨੂੰ ਐਸਸੀ ਨਹੀਂ ਆਉਂਦੇ ਸੀ। ਔਰ ਅੱਜ ਕੱਲ੍ਹ ਇਹ ਨਹੀਂ ਹੈ ਕਿ ਕੋਈ ਆਪਾਂ ਨੂੰ ਇਹ ਸਿੰਪਥੀ ਤੌਰ ਤੇ ਲੈ ਰਿਹਾ, ਹਰ ਬੰਦਾ ਦੁਖੀ ਹੈ। ਹਰ ਬੰਦੇ ਨੂੰ ਆਪਣਾ ਜੀਣ ਦਾ ਹੱਕ ਹੈਗਾ, ਪਰ ਉਹਨੂੰ ਸੈਲਫ ਰਿਸਪੈਕਟ ਨਹੀਂ ਮਿਲਦੀ। ਹਰ ਬੰਦਾ ਬਿਮਾਰ ਹੈ, ਡਾਕਟਰ ਆ ਰਹੇ ਹੈ, ਡਾਕਟਰ ਕੌਣ ਹੈ? ਪੋਲੀਟੀਕਲ ਬੰਦੇ ਡਾਕਟਰ ਹੈ। ਅੱਜ ਦੂਜਾ ਕਹਿੰਦਾ ਜੀ ਮੈਂ ਤੁਹਾਡਾ ਇਲਾਜ ਕਰੂੰਗਾ, ਮੈਂ ਜੋ ਲੈ ਕੇ ਆਇਆ ਨਾ ਡੁਗਡੁਗੀ, ਉਹ ਜੀ ਡੁਗਡੁਗੀ ਵਜਾਉਂਦਾ ਤੇ ਆਪਾਂ ਵੀ ਤਿਆਰ ਹੋ ਜਾਂਦੇ ਆ, ਪੱਟਾਂ ਨੂੰ ਤੇਲ ਲਾ ਲੈਂਦੇ ਆ, ਲੋ ਜੀ ਵਧੀਆ ਆ ਗਿਆ ਡਾਕਟਰ। ਕਰਨਾ ਕੀ ਹੈ? ਦਵਾਈ ਉਹਨੇ ਵੀ ਹੈ ਕੋਈ ਨਹੀਂ, ਦਵਾਈ ਹੈ ਹੀ ਨਹੀਂ ਕਿਸੇ ਕੋਲ, ਦਵਾਈ ਤੁਹਾਡੇ ਕੋਲ ਹੈ। ਸਭ ਤੋਂ ਪਹਿਲਾਂ ਸਾਡੀ ਤਾਂ ਇੱਕੋ ਹੀ ਹੈ ਕਿ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਸਰਾਊਂਡਿੰਗ ਨੂੰ ਪਹਿਲਾਂ ਤਾਂ ਆਪਾਂ ਜਾਗਰੂਕ ਕਰੀਏ। ਫਿਰ ਉਸ ਤੋਂ ਬਾਅਦ ਆਪਣੀ ਸਭ ਤੋਂ ਪਹਿਲਾਂ ਜ਼ਰੂਰੀ ਆਪਣੀ ਸਿਹਤ, ਆਪਣੇ ਪਰਿਵਾਰ ਦੇ ਕਹਿ ਲਓ ਕਲੇਸ਼ ਹੀ ਇੰਨੇ ਜ਼ਿਆਦਾ ਹੁੰਦੇ ਆ, ਕਈ ਵਾਰੀ ਤਾਂ ਅਸੀਂ ਉਹਨਾਂ 'ਚ ਉਲਝ ਜਾਂਦੇ ਹਾਂ। ਆਪਣੇ ਪਰਿਵਾਰ ਦੇ, ਆਪਣੇ ਸਮਾਜ ਦੇ, ਆਪਣੇ ਜਿਹੜੇ ਛੋਟੇ ਮੋਟੇ ਝਗੜੇ ਆ, ਉਹਨਾਂ ਨੂੰ ਦਰਕਿਨਾਰ ਕਰਕੇ ਆਪਾਂ ਇੱਥੇ ਤੱਕ ਪਹੁੰਚੀਏ।
ਤੇ ਪੋਸੋ ਦੇ ਮੈਂ ਇੱਕ ਵਾਰੀ ਫੇਰ ਜ਼ਿਆਦਾ, ਕਿਉਂਕਿ ਮੈਂ ਸਮਝ ਰਿਹਾ ਵੀ ਸੁਣਨਾ ਔਰ ਕਹਿਣੇ 'ਚ ਬੜਾ ਫਰਕ ਹੁੰਦਾ। ਅਸੀਂ ਸੁਣ ਕੇ ਜਾਈਏ, ਉਹਦਾ ਹੀ ਜ਼ਿਆਦਾ ਆਪਣੇ ਆਪ ਤੋਂ ਅਮਲ ਕਰ ਲੈਣਾ। पढ़े लिखों की महफिल में चुप रह कर तो देखो, पढ़े लिखों की महफिल में चुप रह कर तो देखो, बुद्धू भी होंगे तो होशियार होंगे। ਅੱਜ ਬੜੇ ਅੱਜ ਇਹੇ ਹੀ ਬੰਦੇ ਜਿਹੜੇ ਹੈਗੇ ਆ, ਆਪਾਂ ਇਹ ਨਹੀਂ ਕਹਿੰਦਾ ਮੈਂ ਵੀ ਕੁਝ ਕਰ ਸਕਦਾ, ਬੜੇ ਬੜੇ ਆਈਡੀਆ ਦੇ ਸਕਦੇ ਹਾਂ ਅਸੀਂ, ਵਿਚਾਰ ਦੇ ਸਕਦੇ ਹਾਂ, ਪਰ ਜਦੋਂ ਕਦੇ ਬੈਠੋਗੇ, ਜਦੋਂ ਵੀ ਯਾਦ ਕਰੋਗੇ ਜਾਂ ਜੇ ਅਸੀਂ ਵੀ ਕਦੇ ਆਈਏ, ਅਸੀਂ ਤੁਹਾਨੂੰ ਆਪਣਾ ਕੁਝ ਯੋਗਦਾਨ ਦੇਵਾਂਗੇ, ਉੱਥੇ ਆਪਾਂ ਡਿਸਕਸ਼ਨ ਕਰਾਂਗੇ। ਜਦੋਂ ਡਿਸਕਸ਼ਨ ਖਤਮ ਹੋ ਜਾਂਦੀ ਹੈ, ਉੱਥੇ ਫਿਰ ਤੂੰ ਤੂੰ ਮੈਂ ਮੈਂ ਸ਼ੁਰੂ ਹੁੰਦੀ ਹੈ। ਸਾਡੇ ਕੁਝ ਵਿਚਾਰ ਅੱਛੇ ਲੱਗਣਗੇ ਤਾਂ ਉਹਨੂੰ ਵਿੱਚ ਇਨਕੋਰਪੋਰੇਟ ਕਰ ਲਿਓ। ਇੱਕ ਮੈਂ ਹੋਰ ਮੈਨੂੰ ਯਾਦ ਆ ਗਿਆ, ਮਲੇਰਕੋਟਲਾ ਤੋਂ ਬੋਲੇ ਸੀ ਪ੍ਰਧਾਨ ਜੀ ਵੀ ਅਸੀਂ 1000 ਫਾਰਮ ਭਰਨਗੇ, ਤੇ ਮੈਂ ਤਾਂ ਇੱਕ ਕਹਾਂਗਾ, ਇੱਕ ਸਕੀਮ ਜੀ ਸ਼ੁਰੂ ਕਰ ਲਓ, ਉਹਨੂੰ ਕਹਿ ਦਿਓ ਪੇਜ ਪ੍ਰਧਾਨ, ਪੇਜ ਦੋ ਅਗਲੇ ਨੂੰ, ਜਿਹੜਾ ਅਸੀਂ ਫਾਰਮ ਭਰ ਰਹੇ ਹਾਂ, ਹੋਰ ਕਰ ਰਹੇ ਹਾਂ, ਉਹਦਾ ਤਾਂ ਨਾਂ ਲਿਖੋ, ਜਿਹੜਾ ਲਿਖ ਰਿਹਾ ਉਸ ਪੇਜ ਦਾ ਉਹ ਪ੍ਰਧਾਨ ਦੇ ਦਿਓ। ਤੇ ਇਸ ਤਰ੍ਹਾਂ ਤੁਹਾਡੇ ਉਹੀ ਪੇਜ ਤੋਂ ਤੁਹਾਡੀ ਮੈਂਬਰਸ਼ਿਪ ਵਧਣੀ ਹੈ, ਉਹੀ ਪੇਜ ਤੋਂ ਸਬਸਕ੍ਰਾਈਬਰ ਵਧਣੇ ਆ, ਤੇ ਉਸ ਤੋਂ ਹੀ ਅੱਗੇ ਆਪਾਂ ਜੋ ਆਪਾਂ ਦੇਖੋ, ਪਹਿਲਾਂ ਬੰਦੇ ਨੂੰ ਲਿਆਉਣਾ ਜ਼ਰੂਰੀ ਹੈ, ਇੱਥੇ ਤੱਕ ਪਹੁੰਚਾਉਣਾ ਜ਼ਰੂਰੀ ਹੈ। कहीं उम्मीद सी है दिल के रिहा खाने में, और अभी वक्त लगेगा उन्हें समझाने में, यहाँ तक तो ले आए हैं हम तुम्हें बातों बातों में, और घुल मिल जाएंगे दो चार मुलाकात। ਸਭ ਤੋਂ ਪਹਿਲਾਂ ਆਪਣੇ ਕਹੀਂ ਜਾਣਾ ਜ਼ਰੂਰੀ ਹੈ, ਫਿਰ ਉਹਨੂੰ ਸਮਝਾਉਣਾ ਜ਼ਰੂਰੀ ਹੈ, ਫਿਰ ਕੁਝ ਕਰਾਉਣਾ ਜ਼ਰੂਰੀ ਹੈ। ਆਉਣ ਵਾਲੇ ਇਲੈਕਸ਼ਨ ਐਵੇਂ ਹੈ, ਆਪਾਂ ਕੌਣ ਹੁੰਦੇ ਆ? ਜਿਹੜਾ ਇੱਥੇ ਆ ਗਿਆ ਉਹਨੂੰ ਸਮਝਾਉਣ ਦੀ ਲੋੜ ਹੀ ਨਹੀਂ, ਉਹਦਾ ਵੈਲ ਹੈ। ਸਾਨੂੰ ਲੋੜ ਹੈ, ਦੇਖੋ, ਇੱਕ ਬਾਂਸ ਹੁੰਦਾ ਜਿਹੜਾ ਪੱਕ ਜਾਂਦਾ, ਉਹਨੂੰ ਤੋੜੋਗੇ ਨਾ, ਝੁਕੇਗਾ ਨਹੀਂ, ਟੁੱਟ ਜਾਏਗਾ। ਸਾਨੂੰ ਕੀ ਹੈ, ਜਿਹੜੇ ਬੰਦੇ ਸਾਡੀ ਵਿਚਾਰਧਾਰਾ ਨਾਲ ਜੁੜ ਸਕਣ ਤੇ ਸਾਨੂੰ ਅਡਾਪਟ ਕਰ ਸਕਣ ਤੇ ਸਾਡੇ ਨਾਲ ਚੱਲ ਸਕਣ। ਅੱਜ ਕੱਲ੍ਹ ਹਰ ਬੰਦਾ ਕਿਸੇ ਨਾ ਕਿਸੇ ਨਾਲ ਲੜਾਈ ਦਾ, ਕੋਈ ਇਹ ਪਾਰਟੀ ਨਾਲ, ਕੋਈ ਬੀ ਪਾਰਟੀ ਨਾਲ, ਹਰ ਬੰਦਾ ਨਾਲੇ ਸ਼ਾਰਟ ਭਾਲਦਾ। ਇੱਕ ਪੋਲੀਟੀਕਲ ਇੰਸਟੀਟਿਊਸ਼ਨ ਹੀ ਇੱਦਾਂ ਦਾ, ਜੱਸਲ ਸਾਹਿਬ, ਰਾਜਨੀਤਿਕ ਅਦਾਰਾ ਹੀ ਇੱਦਾਂ ਦਾ ਜਿਹਦੇ ਵਿੱਚ ਬੰਦਾ ਜਦੋਂ ਮਰਜ਼ੀ ਜਾ ਸਕਦਾ, ਜਿਹੜਾ ਮਰਜ਼ੀ ਜਾ ਸਕਦਾ, ਕੋਈ ਇਨਵੈਸਟਮੈਂਟ ਦੀ ਲੋੜ ਨਹੀਂ ਉਹਦੇ 'ਚ, ਕੋਈ ਉਹਦੇ ਸਿਫਾਰਸ਼ ਦੀ ਲੋੜ ਨਹੀਂ, ਕੋਈ ਉਹਦੇ ਵਿੱਚ ਜਾ ਕੇ ਇੱਕ ਸਰੋਪਾ ਹੀ ਪਾਉਣਾ, ਲੋ ਜੀ ਮੈਂ ਫਲਾਣਾ ਆ ਗਿਆ ਤੇ ਮੈਂ ਆ ਗਿਆ।
ਪਰ ਜਿਹੜੀ ਇਹ ਚੀਜ਼ਾਂ ਹੈਗੀਆਂ ਸੰਘਰਸ਼ ਵਾਲੀਆਂ, ਸੰਘਰਸ਼ ਕਿਉਂਕਿ ਆਪਾਂ ਮਿਡਲ ਏਜ ਤੋਂ ਸ਼ੁਰੂ ਕਰ, ਜਿਹੜੇ ਇੱਥੇ ਬੈਠੇ ਆ ਇਹਨਾਂ ਨੇ ਹੰਢਾਏ ਹੋਏ ਆ ਸੰਘਰਸ਼। ਕਿਸੇ ਵੀ ਤਰ੍ਹਾਂ ਨਾਲ। ਕੋਈ ਇਹ ਨਹੀਂ ਜੇ ਕੋਈ ਅੱਜ ਕੋਈ ਅਫਸਰ ਬਣ ਗਿਆ, ਕੋਈ ਮੈਡੀਕਲ ਅਫਸਰ ਬਣ ਗਿਆ, ਕੋਈ ਲੀਡਰ ਬਣ ਗਿਆ, ਕਿ ਉਹਦੀਆਂ ਚਿੰਤਾਵਾਂ ਖਤਮ ਹੋ ਗਈਆਂ। ਉਹਨੂੰ ਹੋ ਸਕਦਾ ਹੈ ਕਿ ਡਿਸਕ੍ਰਿਮੀਨੇਸ਼ਨ ਉਹਦੇ ਚ ਉਹਦਾ ਦਾ ਘੋਲ ਕਰਨਾ ਪੈਂਦਾ। ਤੁਸੀਂ ਵੀ ਦੇਖੋ, ਸਰਕਾਰੀ ਮੁਲਾਜ਼ਮ ਨੇ ਕਿੰਨੀ ਜ਼ਿਆਦਾ, ਕੋਈ ਇਹ ਨਹੀਂ ਨੌਕਰੀ ਲੈ ਲਈ ਤਾਂ ਤੁਸੀਂ ਵੱਡੇ ਉਹ ਹੋ ਗਏ। ਉਹਦੇ ਚ ਆਪਣਾ ਸੰਘਰਸ਼ ਸ਼ੁਰੂ ਹੁੰਦਾ, ਉਹਦੀ ਆਪਣੀਆਂ ਕੰਪਲਸ਼ਨਸ ਆ ਜਾਂਦੀਆਂ। ਇਹਨਾਂ ਗੱਲਾਂ ਦੇ ਨਾਲ ਮੈਂ ਆਪ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। Thank you. ਤੇ ਜੇ ਹੋ ਸਕੇ ਸ਼ਰਮਾ ਜੀ, ਜੇ ਚਾਰ ਸ਼ਬਦਾਂ ਵਿੱਚ। Thank you.